ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਚਾਰ ਸਾਹਿਬਜ਼ਾਦੇ ਪੰਜਾਬ TV। ਸਾਡੇ ਪ੍ਰੋਗਰਾਮ ਦਾ ਨਾਮ ਹੈ ਗੁਰਮਤਿ ਫਲਸਫਾ। ਤੇ ਮੈਂ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਤੁਸੀਂ ਇਹ ਵੀਡੀਓ ਨੂੰ, ਮੈਂ 10-12 ਮਿੰਟ ਦੀ ਵੀਡੀਓ ਹੋਣੀ ਹੈ, ਇਹਨੂੰ ਪੂਰਾ ਸੁਣਿਓ, ਟਾਈਮ ਕੱਢ ਕੇ ਆਪਣੇ ਸੁਝਾਅ ਵੀ ਦਿਓ। ਤੇ ਬੇਨਤੀ ਕਰਾਂਗਾ ਤੁਸੀਂ ਚੈਨਲ ਦੇ ਨਾਲ ਜੁੜੋ ਵੀ। ਇੱਕ ਐਕਸੀਡੈਂਟ ਹੋਇਆ ਕੱਲ੍ਹ, ਉਹ ਮੁੰਡਾ ਯੰਗ ਨੌਜਵਾਨ ਰਾਜਵੀਰ ਜਵੰਦਾ ਮੋਟਰਸਾਈਕਲ ਦੇ ਉੱਤੇ, ਤੇ ਇਸ ਵੇਲੇ ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਮੁੰਡਾ ਲੜ ਰਿਹਾ। ਬੜਾ ਸੁੰਦਰ ਗਾਇਕ ਹੈ ਉਹ ਤੇ ਵਧੀਆ ਤਰੀਕੇ ਨਾਲ ਗਾਉਂਦਾ। ਉਹਨੇ ਪੁਲਿਸ 'ਚ ਵੀ 7-8 ਸਾਲ ਨੌਕਰੀ ਕੀਤੀ ਹੈ ਤੇ ਸਾਰੇ ਲੋਕ ਉਹਦੇ ਵਾਸਤੇ ਦੁਆਵਾਂ ਕਰ ਰਹੇ ਆ ਤੇ ਅਸੀਂ ਵੀ ਉਹਨਾਂ ਦੇ ਵਿੱਚ ਸ਼ਾਮਲ ਹਾਂ, ਸਾਨੂੰ ਕਰਨੀਆਂ ਚਾਹੀਦੀਆਂ। ਪਰ ਮੈਂ ਵੇਖ ਰਿਹਾ ਸੀ ਵੀ ਇਹ ਮਾੜੇ ਸਿਸਟਮ ਨੇ, ਗਾਂ ਵੱਜੀ ਹੈ ਨਾਲ, ਗਾਂ ਦੇ ਉੱਤੇ ਸਾਡੇ ਭਾਰਤ 'ਚ ਬੜੀ ਰਾਜਨੀਤੀ ਹੁੰਦੀ ਹੈ। ਇੱਕ ਫਿਰਕਾ ਕਹਿੰਦਾ ਵੀ ਇਹ ਸਾਡੀ ਮਾਂ ਆ, ਠੀਕ ਹੈ, ਚੰਗੀ ਗੱਲ ਹੈ, ਅਸੀਂ ਵੀ ਪਸ਼ੂਆਂ ਦਾ ਸਤਿਕਾਰ ਕਰਦੇ ਹਾਂ। ਮੱਝਾਂ, ਗਾਵਾਂ, ਬੌਲਦ, ਝੋਟੇ, ਸੰਡੇ ਸਭ ਆਪਣੇ ਘਰਾਂ 'ਚ ਰੱਖਦੇ ਹਾਂ। ਝੋਟੇ ਹਲ ਵਾਹੁਣ ਵਾਸਤੇ ਸੀ, ਹੁਣ ਤਾਂ ਚਲੋ ਟੈਕਨੋਲੋਜੀ ਬਦਲ ਗਈ ਹੈ, ਬਲਦ ਵੀ ਹਲ ਵਾਹੁਣ ਵਾਸਤੇ ਸੀ। ਤੇ ਗਾਵਾਂ ਜਿਹੜੀਆਂ ਸੀ ਉਹਨਾਂ ਦੀ ਪਰਵਰਿਸ਼ ਕਰਦੇ ਸੀ ਵੀ ਉਹਦਾ ਦੁੱਧ ਪੀਂਦੇ ਸੀ, ਮੱਝਾਂ ਦਾ ਵੀ ਦੁੱਧ ਪੀਂਦੇ ਸੀ। ਤੇ ਪਸ਼ੂਆਂ ਨੂੰ ਪੂਰਾ ਚਾਰਾ ਤੇ ਉਹਨਾਂ ਦਾ ਸਨਮਾਨ ਸਤਿਕਾਰ ਜਿਹੜਾ ਉਹ ਕਰਨਾ, ਠੰਡ ਵਿੱਚ ਉਹਨਾਂ ਨੂੰ ਅੰਦਰ ਬੰਨ੍ਹਣਾ ਤੇ ਗਰਮੀਆਂ 'ਚ ਉਹਨਾਂ ਨੂੰ ਛਾਵੇਂ ਬੰਨ੍ਹਣਾ, ਅਸੀਂ ਇਸ ਪੱਖ ਤੋਂ ਵੇਖਦੇ ਹਾਂ। ਤੇ ਜੇ ਕੋਈ ਉਹਨੂੰ ਮਾਂ ਮੰਨਦਾ ਤੇ ਸਾਨੂੰ ਕੋਈ ਇਤਰਾਜ਼ ਨਹੀਂ। ਗਊ ਟੈਕਸ ਵੀ ਲਾਇਆ ਜਾਂਦਾ, ਪਰ ਮੈਂ ਕਹਿੰਦਾ ਸੰਭਾਲਣਾ ਕਿਹਨੇ? ਅਸੀਂ ਦਰਜਾ ਦਿੱਤਾ ਹੈ ਮਾਂ ਦਾ। ਮਾਂ ਬਹੁਤ ਵੱਡਾ ਲਫ਼ਜ਼ ਹੈ। ਜੇ ਆਪਣੀ ਮਾਂ ਨੂੰ ਹੀ ਮਾਂ ਮੰਨ ਲਈਏ ਤਾਂ ਬੜੀ ਵੱਡੀ ਗੱਲ ਹੈ। ਚਲੋ ਅਸੀਂ ਗਾਂ ਨੂੰ ਵੀ ਮਾਂ ਮੰਨ ਲਿਆ, ਸਾਨੂੰ ਕੀ ਇਤਰਾਜ਼ ਹੈ, ਮੰਨੋ। ਪਰ ਉਹਨੂੰ ਸੜਕ 'ਤੇ ਛੱਡ ਦੇਣਾ ਤੇ ਬੇਗਾਨੇ ਪੁੱਤ ਮਰਵਾ ਦੇਣੇ, ਇਹ ਬੰਦੇ ਵਾਲਾ ਕੰਮ ਤੇ ਨਹੀਂ ਨਾ।
ਹੁਣ ਗੱਲ ਇਹ ਆ ਵੀ ਜਿਹੜੀ ਉੱਥੇ ਸਾਡਾ ਟ੍ਰੈਫਿਕ ਦਾ ਹਾਲ ਹੈ, ਅਸੀਂ ਕਹਿੰਦੇ ਹਾਂ ਪ੍ਰਵਾਸ ਕਰ ਗਏ। 18 ਸਾਲ ਦਾ ਮੁੰਡਾ ਨਹੀਂ ਹੁੰਦਾ, ਮਾਂ ਪਿਓ ਕਹਿੰਦੇ ਵੀ ਕੱਢ ਦਿਓ। ਇੱਕ ਉਹਦੀ ਜਾਨ ਨੂੰ ਖਤਰਾ ਉੱਥੇ। ਨੌਕਰੀਆਂ ਸਾਡੇ ਵਾਸਤੇ ਹੈ ਨਹੀਂ, ਖਾਸ ਕਰਕੇ ਸਰਦਾਰਾਂ ਵਾਸਤੇ। ਉੱਥੇ ਹੋਰ ਹੀ ਫਸੇ ਹੁੰਦੇ ਨੇ। ਪੰਜਾਬੀ ਬੋਲਣੀ ਨੂੰ ਖਤਰਾ, ਪੰਜਾਬ 'ਚ ਰਹਿ ਕੇ ਵੀ ਪੰਜਾਬੀ ਬੋਲ ਕੇ ਨਾ ਕੋਈ ਲਿਖ ਕੇ ਨਾ ਕੋਈ ਪੜ੍ਹ ਕੇ ਰਾਜੀ। ਸਕੂਲਾਂ 'ਚ ਟੀਚਰਾਂ ਦਾ ਤੁਸੀਂ ਹਾਲ ਵੇਖ ਹੀ ਲਿਆ, ਹਿੰਦੀ ਬੋਲਦੀਆਂ। ਰਹਿਣਾ ਪੰਜਾਬ 'ਚ, ਖਾਣਾ ਪੰਜਾਬ 'ਚ, ਪੀਣਾ ਪੰਜਾਬ 'ਚ, ਤੇ ਬੋਲੀ ਕਿਤੋਂ ਦੀ ਬੋਲਣੀ? ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ, ਇਹ ਲਾਗੂ ਹੁੰਦਾ ਸਾਡੇ ਤੇ। ਤੇ ਦੂਸਰੀ ਗੱਲ ਇਹ ਆ ਵੀ ਸਾਡਾ ਗੰਦਾ ਸਿਸਟਮ, ਛੋਟੀ ਜਿਹੀ ਗਲਤੀ ਕਿਸੇ ਅਣਜਾਣ ਸਿੱਖ ਮੁੰਡੇ ਕੋਲ ਹੋਈ, ਉਹਨੂੰ ਬਹੁਤ ਵੱਡਾ ਗੈਂਗਵਾਰ ਬਣਾ ਕੇ ਉਹਦੇ ਨਾਂ ਦੇ ਉੱਤੇ 18-18 DGP rank ਦੇ ਬੰਦੇ ਬੈਠੇ ਨੇ ਪੁਲਿਸ ਦੇ। ਇਹ ਕੀ ਕਰਦੇ ਪਏ ਨੇ ਬਈ? ਤੇ ਜਦੋਂ ਮਾਰਨਾ ਗੋਲੀਆਂ ਮਾਰ ਕੇ ਐਨਕਾਊਂਟਰ ਕਰ ਦੇਣਾ। ਜੇ ਕੋਈ ਬੱਚਾ ਗਲਤੀ ਕਰਦਾ ਛੋਟੀ ਤੇ ਉਹਨੂੰ ਸੁਧਾਰੋ ਬਈ, ਉਹਨੂੰ ਮੌਕਾ ਦਿਓ ਸੁਧਰਨ ਦਾ, ਉਹ ਵੱਡਾ ਗੈਂਗਵਾਰ ਨਾ ਬਣੇ। ਗੈਂਗਵਾਰ ਸਮੱਸਿਆ ਬਹੁਤ ਵੱਡੀ ਸਾਡੇ ਤੋਂ, ਜਿਹਨੂੰ ਮਰਜ਼ੀ ਮਾਰ ਦਿੰਦੇ ਨੇ। ਇਹ ਸਾਡੇ ਪੰਜਾਬੀਆਂ ਵਾਸਤੇ ਯੂਪੀ ਬਿਹਾਰ 'ਚ ਦੀ ਗੱਲਾਂ ਸੁਣਦੀਆਂ ਸੀ, ਇਹ ਪੰਜਾਬ ਦਾ ਮਾਹੌਲ ਬਣ ਗਿਆ ਕਿਉਂਕਿ ਇੱਧਰ ਪ੍ਰਵਾਸ ਜ਼ਿਆਦਾ ਹੋਇਆ। ਫਿਰ ਗੱਲ ਇਹ ਹੈ, ਨਸ਼ੇ ਨੇ ਸਾਡੀ ਨੌਜਵਾਨੀ ਖਤਮ ਕਰ ਦਿੱਤੀ, ਕੀ ਹਾਲਾਤ ਕੀਤੀ ਹੈ, ਘਰ ਬਰਬਾਦ ਕਰ ਦਿੱਤੇ। ਤੇ ਇਹ ਜਿਹੜੀ ਪੁਲਿਸ ਹੈ ਨਸ਼ੇ ਦੇ ਸੌਦਾਗਰਾਂ ਨੂੰ ਪਾਲਦੀ ਹੈ ਤੇ ਮਾੜੇ ਮੋਟੇ ਨੂੰ ਉੱਤੋਂ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਜੀ ਅਸੀਂ ਫੜ ਲਏ। ਜਿਹੜੇ ਅਸਲੀ ਸਰਗਣੇ ਆ ਉਹ ਤੇ ਹੈ ਹੀ ਨਹੀਂ, ਕਾਬੂ ਨਹੀਂ ਆਉਂਦੇ, ਇਹ ਨਾਲ ਮਿਲੇ ਹੋਏ ਆ। ਤੇ ਚਿੱਟੇ ਦਿਨ ਮੂਸੇ ਵਾਲੇ ਨੂੰ ਮਾਰ ਕੇ ਤੇ ਉਹ ਬਦਮਾਸ਼ ਉੱਥੋਂ ਨਿਕਲ ਗਏ ਸੀ। ਤੇ ਇਹਨਾਂ ਨੂੰ ਪੁੱਛੇ ਵੀ ਤੁਸੀਂ ਕੀ ਕਰਦੇ ਸੀ ਤੇ ਪੁਲਿਸ ਵਾਲੇ ਵੀ ਉਹ ਬੰਦੇ ਬਾਰਡਰ ਟੱਪ ਕੇ ਤੁਹਾਡੇ ਕਾਬੂ ਨਹੀਂ ਆਏ। ਕਹਿਣ ਤੋਂ ਭਾਵ ਕਿ ਪੁਲਿਸ ਨੇ ਜਦੋਂ ਇਹਨਾਂ ਨੂੰ ਛਿੱਤਰ ਕੋਈ ਫੇਰੇ, ਫਿਰ ਤੇ ਮਿੰਟਾਂ ਸਕਿੰਟਾਂ ਸਭ ਕੁਛ ਕਰ ਦਿੰਦੇ ਨੇ ਜੀ। ਅੰਮ੍ਰਿਤਪਾਲ ਦਾ ਗੁਨਾਹ ਥੋੜ੍ਹਾ ਹੀ ਕੋਈ, ਤੁਸੀਂ ਨਜਾਇਜ਼ ਬੰਦਾ ਫੜਿਆ, ਉਹ ਛਡਾਉਣ ਵਾਸਤੇ ਗਿਆ, ਚਾਰ ਬੰਦੇ ਵੱਧ ਚਲੇ ਗਏ। ਹਰਿਆਣੇ 'ਚ ਥਾਣਾ ਫੂਕ ਦਿੱਤਾ, ਸਿਪਾਹੀ ਮਾਰ ਦਿੱਤਾ, ਕੁਛ ਵੀ ਨਹੀਂ ਹੋਇਆ, ਬੰਦੇ ਅੱਜ ਵੀ ਬਾਹਰ ਤੁਰੇ ਫਿਰਦੇ ਆ। ਅੰਮ੍ਰਿਤਪਾਲ ਦਾ ਬੰਦਾ ਕੁੱਟਿਆ, ਮਾਰਿਆ, ਅੰਦਰ ਸੁੱਟਿਆ ਬਗੈਰ ਨਜਾਇਜ਼ ਪਰਚਾ, ਛਡਾਉਣ ਵਾਸਤੇ ਟਾਈਮ ਦਿੱਤਾ, ਨਹੀਂ ਗਏ, ਚਾਰ ਬੰਦੇ ਚਲੇ ਗਏ, ਥਾਣੇ 'ਤੇ ਹਮਲਾ ਹੋ ਗਿਆ। ਉਹ ਮੈਂਬਰ ਪਾਰਲੀਮੈਂਟ ਵੀ ਜਿੱਤ ਗਿਆ ਤੇ ਉਹਨੂੰ ਜੇਲ੍ਹ 'ਚ। ਹੋਰ 300-400 ਮੁੰਡਾ ਅਜੇ ਉਹਦੀ ਜ਼ਮਾਨਤ ਨਹੀਂ ਹੋਈਆਂ, ਉਹਦੇ ਨਾਲ ਦੇ ਫੜ ਕੇ ਹੁਣ ਇੱਧਰ ਲੈ ਆਂਦੇ ਨੇ, ਉਹਨੂੰ ਡਿਬਰੂਗੜ੍ਹ ਰੱਖਿਆ ਹੋਇਆ, ਤੀਸਰਾ ਸਾਲ ਚੱਲਣ ਡਿਆ ਤੇ ਇੱਥੇ ਬੈਠੇ ਹੋਏ ਨੇ। ਕਹਿਣ ਤੋਂ ਭਾਵ ਹੈ ਕਿ ਜੇ ਕੋਈ ਨੌਜਵਾਨ ਨਸ਼ੇ ਛਡਾਉਣ ਦੀ ਗੱਲ ਕਰਦਾ ਤੇ ਤੁਸੀਂ ਕਹਿੰਦੇ ਵੀ ਨਹੀਂ, ਇਹ ਸਾਡਾ ਪੁਲਿਸ ਦਾ ਕੰਮ ਹੈ, ਤੇ ਪੁਲਿਸ ਤੇ ਫਿਰ ਨਸ਼ਾ ਵਿਕਾਉਂਦੀ ਹੈ, ਲੋਕਾਂ ਲੋਕਾਂ ਕੋਲ ਸਬੂਤ ਹੈ।
ਇਹ ਘਰ ਦੇ ਪਹਿਰੇਦਾਰ ਆ, ਜੇ ਘਰ ਭੰਨਣਾ ਪਹਿਰੂ ਕੌਣ ਰੱਖਣ ਵਾਲਾ, ਰੱਖਣਹਾਰਾ? ਜੇ ਘਰ ਦਾ ਪਹਿਰੇਦਾਰ ਹੀ ਘਰ ਨੂੰ ਲੁੱਟ ਲਵੇ ਤੇ ਫਿਰ ਬਚਾਏਗਾ ਕੌਣ? ਇਹ ਪੁਲਿਸ ਨੇ ਪਹਿਰੇਦਾਰੀ ਕਰਨੀ ਸੀ। ਲੱਖਾਂ ਰੁਪਈਆ ਤਨਖਾਹ ਇਹਨਾਂ ਦੀ, ਕਰੋੜਾਂ ਦੇ ਹਿਸਾਬ ਨਾਲ DGP ਲੈ ਰਹੇ ਨੇ ਤੇ ਬਰਬਾਦੀ ਪੰਜਾਬ ਦੀ ਹੋ ਰਹੀ ਹੈ। ਤੇ ਉੱਥੇ ਹਾਲਾਤ ਜਿਹੜੇ ਨੇ ਦਿਨ ਆਏ ਆਏ ਦਿਨ ਬਹੁਤ ਮਾੜੇ ਕਰ ਦਿੱਤੇ। ਤਾਂ ਲੋਕ ਕਹਿੰਦੇ ਨੇ ਇੱਕ ਇੱਕ ਬੱਚਾ ਤੈਨੂੰ ਬਾਹਰ ਕੱਢ ਦਈਏ, ਤੇ ਬਾਹਰ ਦੇ ਹਾਲਾਤ ਵੀ ਏਡੇ ਸੁਖਾਵੇਂ ਨਹੀਂ ਆ। ਭਈਏ ਚੁੱਕਦੇ ਨੇ ਬੱਚੇ, ਜਿਹਦਾ ਮਰਜ਼ੀ ਕਤਲ ਕਰ ਦਿੰਦੇ ਨੇ, ਕਿਉਂਕਿ ਉਹਨਾਂ ਦਾ ਪੇਸ਼ਾ ਹੀ ਇੱਦਾਂ ਦਾ। ਯੂਪੀ ਬਿਹਾਰ ਜਿੱਦਾਂ ਦੀ ਉਹਨਾਂ ਦੀ ਪਰਵਰਿਸ਼ ਹੋਈ ਆ। ਗੱਲ ਇਹ ਆ ਵੀ ਪੰਜਾਬ ਜਿਹੜਾ ਗੁਰਾਂ ਦੇ ਨਾਮ 'ਤੇ ਵਸਦਾ, ਉੱਥੇ ਹਾਲਾਤ ਜਿਹੜੀ ਆ ਇਹ ਸਰਕਾਰਾਂ ਦੇ ਨਲਾਇਕ ਕਰਕੇ ਹੋਈ ਹੈ। ਹਰ ਮਹਿਕਮੇ 'ਚ ਕਰਪਸ਼ਨ ਹੈ। ਇਹ ਟੋਪੀ ਵਾਲੀ ਪਾਰਟੀ ਕਹਿੰਦੀ ਸੀ ਇਹਨਾਂ ਖੇਹ ਕਰਨੀ ਹੈ। ਕੇਜਰੀਵਾਲ ਕਰਪਸ਼ਨ ਦੇ ਕੇਸ 'ਚ ਫਸਿਆ। ਉਹ ਮੁੱਖ ਮੰਤਰੀ ਦਿੱਲੀ ਦਾ ਸੀ ਪਹਿਲਾਂ, ਹੁਣ ਤੇ ਲੋਕਾਂ ਗਲੋਂ ਲਾਹ ਤਾ। ਉਹ ਸਿਸੋਦੀਆ ਇਹਨਾਂ ਦਾ ਉਪ ਮੁੱਖ ਮੰਤਰੀ, ਉਹ 2 ਸਾਲ ਬਾਅਦ ਜ਼ਮਾਨਤ ਹੋ ਗਿਆ, ਜ਼ਮਾਨਤ 'ਤੇ ਆਇਆ ਬਾਹਰ। ਮਤਲਬ ਕਿ ਇਹ ਖੁਦ ਕਰਪਸ਼ਨ ਕਰਦੇ ਨੇ, ਕਰਪਸ਼ਨ ਦਾ ਇੱਥੇ ਕਰਨਾ। ਇਹ ਜਿੰਨੇ ਟੋਪੀ ਵਾਲਿਆਂ ਦੇ ਲੀਡਰ ਆ, ਸਾਰੇ ਕਰਪਸ਼ਨ ਕਰਦੇ ਨੇ। ਭਗਵੰਤ ਮਾਨ ਕੋਈ ਸ਼ੱਕ ਨਹੀਂ ਇਮਾਨਦਾਰ ਆ, ਕੋਈ ਸ਼ੱਕ ਨਹੀਂ, ਪਰ ਇਮਾਨਦਾਰੀ ਚੱਟੀ ਗਈ ਇਹਦੀ। ਨਿੱਤ ਦਿਹਾੜੇ ਗੋਲੀਆਂ ਚੱਲਦੀਆਂ ਨੇ ਤੇ ਜਿਹਨੂੰ ਫੜ ਕੇ ਮਰਜ਼ੀ ਮਾਰ ਦਿੰਦੇ ਨੇ। ਤੇ ਇਹਨਾਂ ਦੀ ਪੁਲਿਸ ਜਿਹਨੂੰ ਮਰਜ਼ੀ ਚੁੱਕਦੀ ਆ, ਅਸਲੀ ਬੰਦੇ ਫੜਨ ਜਾਂਦੇ, ਉਹਨਾਂ ਨੂੰ ਚੁੱਕ ਕੇ ਦੂਜੇ ਦਾ ਐਨਕਾਊਂਟਰ ਕਰ ਦਿੰਦੀ ਆ। ਉੱਥੇ ਕੌਣ ਟਿਕੇਗਾ? ਰਿਹਾ ਟ੍ਰੈਫਿਕ ਦੀ ਗੱਲ, ਮੈਂ ਗੱਲ ਕੀਤੀ ਸੀ ਹਰ ਮਹਿਕਮੇ 'ਚ ਕਰਪਸ਼ਨ ਹੈ, ਹਰ ਮਹਿਕਮੇ 'ਚ ਭ੍ਰਿਸ਼ਟਾਚਾਰ ਹੈ। ਤੇ ਰਹੀ ਆਪਣੇ ਟ੍ਰੈਫਿਕ ਦੀ ਗੱਲ, ਨਾ ਸਾਡੇ ਲੋਕਾਂ ਕੋਲ ਸੰਯਮ ਹੈ। ਇਹਨਾਂ ਮੁਲਕਾਂ ਦੇ ਵਿੱਚ ਸੰਯਮ ਤੇ ਹੈ, ਰੂਲ ਸਿਸਟਮ ਨਾਲ ਜਿਹੜੇ ਬਣੇ ਹੋਏ, ਉਹਨਾਂ ਨੂੰ ਪਤਾ ਜੇ ਰੈੱਡ ਲਾਈਟ ਕ੍ਰੋਸ ਹੋ ਗਈ ਜਾਂ ਸਪੀਡ ਜ਼ਿਆਦਾ ਹੋ ਗਈ, ਅਗਲੇ ਉਸੇ ਵੇਲੇ ਡੱਕ ਲੈਂਦੇ ਨੇ ਤੇ ਚਿੱਠੀ ਘਰ ਆਉਣ ਤੋਂ ਪਹਿਲਾਂ ਪਹੁੰਚ ਜਾਂਦੀ ਹੈ ਜਾਂ ਜੁਰਮਾਨਾ ਤੇ ਲਾਇਸੈਂਸ ਵੀ ਰੱਦ ਕਰ ਦਿੰਦੇ ਨੇ। ਹੁਣ ਉੱਥੇ ਸਾਡੇ ਕੀ ਵੀ ਇੱਕ ਬੇਹਿਸਾਬਾ ਸਪੀਡ ਹੁੰਦੀ ਹੈ, ਇਹਨਾਂ ਨੇ ਘਰਾਂ ਦੇ ਘਰ ਜਿਹੜੇ ਸੀ ਉਹ ਖਤਮ ਕਰ ਦਿੱਤੇ। ਬੰਦੇ ਨੂੰ ਮਾਰਨਾ ਇਸ ਤਰੀਕੇ ਨਾਲ, ਡਰਾਈਵਰਾਂ ਦੀ ਜ਼ਮਾਨਤ ਬਾਹਰੋਂ ਬਾਹਰ ਹੋ ਜਾਂਦੀ ਹੈ, ਡਰਾਈਵਰ ਦੇ ਲਾਇਸੈਂਸ ਜਿੱਦਾਂ ਬਣਦੇ ਉਹ ਵੀ ਸਾਨੂੰ ਪਤਾ ਹੀ ਹੈ। ਮੈਂ ਕਹਿੰਦਾ ਕੋਈ ਇਨਸਾਨੀਅਤ ਤੇ ਹੋਵੇ, ਉਹ ਗੁਰੂਆਂ ਦੀ ਧਰਤੀ ਹੈ। ਗੁਰੂ ਨਾਨਕ ਪਾਤਸ਼ਾਹ ਨੇ ਤੇ ਇੰਨਾ ਭ੍ਰਮਣ ਕੀਤਾ ਕਿ ਮਨੁੱਖ ਬੰਦਾ ਬਣ ਜੇ, ਬੰਦੇ ਦਾ ਪੁੱਤ ਬਣ ਜੇ, ਪਰ ਕਰਤੂਤਾਂ ਜਿਹੜੀਆਂ ਨੇ ਜਿਹੜੀਆਂ ਉਹ ਬੰਦਿਆਂ ਵਾਲੀਆਂ ਹੈ ਨਹੀਂ। ਟ੍ਰੈਫਿਕ ਦਾ ਐਡਾ ਮਾੜਾ ਸਿਸਟਮ ਵੇਖਿਆ ਵੀ ਸਪੀਡ ਬੱਸਾਂ ਵਾਲਿਆਂ ਦੀ, ਟਰੱਕਾਂ ਵਾਲਿਆਂ ਦੀ, ਰਿਕਸ਼ੇ ਵਾਲੇ, ਮੋਟਰਸਾਈਕਲ ਵਾਲੇ, ਫਿਰ ਉਹ ਵੀ ਪਤਾ ਹੈ ਪਤਾ ਅੱਗੇ ਕਿਹਨੇ ਆ ਜਾਣਾ। ਕੁੱਤਾ ਆ ਗਿਆ, ਬਿੱਲਾ ਆ ਗਿਆ, ਬਿੱਲੀ ਆ ਗਈ, ਮੱਝ ਆ ਗਈ, ਝੋਟਾ ਆ ਗਈ, ਗਾਂ ਆ ਗਈ ਜੀ, ਕੁੱਤੇ ਆ ਗਏ ਜੀ। ਗੱਲ ਇਹ ਆ ਵੀ ਇਹਨਾਂ ਦਾ ਬੰਦੋਬਸਤ ਕਿਹਨਾਂ ਕਰਨਾ ਹੈ ਵੀ ਜੇ ਗਊ ਮਾਤਾ ਤੇ ਭਰਾਵਾ ਇਹਨਾਂ ਨੂੰ ਕਿਤੇ ਸੰਭਾਲ ਕੇ ਰੱਖੋ, ਕਿਉਂ ਬਗਾਨੇ ਪੁੱਤ ਮਰਵਾਉਣ ਡਏ ਹੋ?
ਤੇ ਇਹ ਜਿਹੜੇ ਅਵਾਰਾ ਕੁੱਤਿਆਂ ਨੂੰ ਪਾਓ ਨੱਥ। ਬੰਦਾ ਮਾਰ ਲੇਗਾ ਤੁਸੀਂ 1 ਮਿੰਟ ਨਹੀਂ ਲਾਉਂਦੇ, 1 ਮਿੰਟ। ਇਹ ਨਹੀਂ ਵੇਂਹਦੇ ਕਸੂਰ ਦਾ ਕਿੰਨਾ। ਸਾਡੀ ਪੁਲਿਸ ਬੜੀ ਬਹਾਦਰੀ ਬਣਦੀ ਐਨਕਾਊਂਟਰ ਕਰਨਾ, ਨਿਹੱਥੇ ਤੇ ਵਾਰ ਕਰਨ ਦਾ ਬੰਦਾ ਕਰ ਹੀ ਦਿੰਦਾ। ਜਦੋਂ ਅਗਲੇ ਸਿੱਧੇ ਹੁੰਦੇ ਨੇ, ਅਗਲੇ ਬੰਨੇ ਇਹੋ ਦਿਖਦਾ ਵੀ ਫਲਾਣੇ ਥਾਂ ਤੇ ਐਨਕਾਊਂਟਰ ਕਰਤਾ ਜੀ, ਉਹਨਾਂ ਨੇ ਪੁਲਿਸ ਤੇ ਹਮਲਾ ਕੀਤਾ ਜੀ, ਤੇ ਪੁਲਿਸ ਵਾਲੇ ਨੂੰ ਕੀ ਹੋਇਆ ਜੀ? ਪੁਲਿਸ ਤੇ ਹਮਲਾ ਕੀਤਾ, ਪੁਲਿਸ ਵਾਲਾ ਤਾਂ ਕੋਈ ਮਰਿਆ ਨਹੀਂ। ਅਸੀਂ ਨਹੀਂ ਕਹਿੰਦੇ ਪੁਲਿਸ ਵਾਲੇ ਕੋਈ ਹੋਰ ਨੇ, ਪੁਲਿਸ ਵਾਲੇ ਸਾਡੇ ਹੀ ਨੇ, ਸਾਡੇ ਭੈਣ ਭਰਾ ਨੇ ਉਹ ਵੀ, ਉਹ ਬੇਗਾਨੇ ਨਹੀਂ ਆ। ਪਰ ਇਹ ਆ ਵੀ ਜੇ ਵਰਦੀ ਦੇ ਨਸ਼ੇ ਦੇ ਵਿੱਚ ਸਾਨੂੰ ਰੱਬ ਹੀ ਭੁੱਲ ਜਾਂਦੇ। ਇਸ ਕਰਕੇ ਇਹ ਗੱਲ ਕਹਿੰਦੇ ਆ ਵੀ ਉੱਥੇ ਟ੍ਰੈਫਿਕ ਦਾ ਸਿਸਟਮ ਬਹੁਤ ਮਾੜਾ, ਰੂਲ ਸਿਸਟਮ ਕੋਈ ਨਹੀਂ। ਰੂਲ ਬਣੇ ਹੋਏ ਆ, ਜੇ ਕਿਸੇ ਨੂੰ ਪੁਲਿਸ ਫੜਦੀ ਆ ਤਾਂ ਫਲਾਣੇ ਨਾਲ ਗੱਲ ਕਰਿਓ ਜੀ, ਹੱਦ ਹੋ ਗਈ ਯਾਰ, ਗੱਡੀ ਤੂੰ ਗਲਤ ਚਲਾ ਰਿਹਾ। ਮਤਲਬ ਕਿ ਚੋਰ ਕੁੱਤੇ ਰਲੇ ਹੋਏ ਆ। ਪੁਲਿਸ ਦਾ ਵੀ ਉਹ ਹਾਲ ਹੈ ਤੇ ਗੱਡੀ ਚਲਾਉਣ ਵਾਲਾ ਦਾ ਵੀ ਕੋਈ ਸੰਜਮ ਨਹੀਂ। ਅਵਾਰਾ ਕੁੱਤੇ, ਅਵਾਰਾ ਗਾਵਾਂ, ਅਵਾਰਾ ਮੱਝਾਂ ਉੱਥੇ ਤੁਰੇ ਫਿਰਦੇ ਨੇ, ਕੋਈ ਪੁੱਛਦਾ ਨਹੀਂ। ਉਹ ਭਰਾਵੋ, ਗੱਲ ਇਹ ਆ, ਜਾਨ ਉੱਥੇ ਭਾਵੇਂ ਪੰਜਾਬ 'ਚ ਰਹਿਣ ਵਾਲਾ ਕੋਈ ਵੀ ਆ ਜਾਂ ਇੰਡੀਆ ਦੇ ਵਿੱਚ ਰਹਿਣ ਵਾਲਾ, ਭਾਵੇਂ ਕੋਈ ਸਿੱਖ, ਭਾਵੇਂ ਕੋਈ ਹਿੰਦੂ ਹੈ, ਭਾਵੇਂ ਕੋਈ ਈਸਾਈ ਹੈ, ਭਾਵੇਂ ਕੋਈ ਬੋਧੀ ਹੈ, ਉਹ ਹੈ ਤੇ ਰੱਬ ਦੇ ਬੰਦੇ ਹੀ ਹੈ ਨਾ। ਤੇ ਭਰਾਵੋ, ਗੱਡੀ ਚਲਾਉਣ ਵਾਲਿਓ, ਤੁਹਾਨੂੰ ਬੇਨਤੀ ਹੈ, ਤੁਸੀਂ ਥੋੜ੍ਹਾ ਸੰਜਮ ਵਰਤਿਆ ਕਰੋ। ਜਾਨ ਬੜੀ ਕੀਮਤੀ ਹੈ। ਤੇ ਇਹ ਪਿੱਛੇ ਵੇਖ ਲਓ ਵੀ ਮਰਨ ਵਾਲਾ ਤੇ ਮਰ ਜਾਂਦਾ, ਉਹਦੇ ਪਿੱਛੇ ਬੜੀ ਬਰਬਾਦੀ ਹੁੰਦੀ ਹੈ। ਟੱਬਰ ਰੁਲ ਜਾਂਦੇ ਉਹਨਾਂ ਦੇ, ਘਰਾਂ 'ਚ ਭੰਗ ਭੁੱਜਦੀ ਆ, ਹਾਲ ਬੜਾ ਹੁੰਦਾ। ਪਰਮਾਤਮਾ ਕਰੇ ਕਿ ਇਹ ਮੁੰਡਾ ਜਿਹੜਾ ਗਾਇਕ ਹੈ, ਇਹਨੂੰ ਸਤਿਗੁਰ ਤੰਦਰੁਸਤ ਬਖਸ਼ਣ। ਇਹਦੇ ਛੋਟੇ ਛੋਟੇ ਬੱਚੇ ਆ, ਠੀਕ ਆ, ਉਹਨੂੰ ਸ਼ੌਂਕ ਸੀ, ਹੁਣ ਉਹਦੇ ਅੱਗੇ ਹੁਣ ਗਾਂ ਆ ਗਈ ਤੇ ਇਹ ਵੇਲੇ ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ। ਤੇ ਮੈਂ ਕਹਿੰਦਾ ਸਰਕਾਰਾਂ ਨੂੰ ਵੀ ਥੋੜ੍ਹੀ ਬਹੁਤੀ ਅਕਲ ਵਰਤੋ। ਤੇ ਕਰਪਸ਼ਨ ਇੰਨੀ ਜ਼ਿਆਦਾ ਆ, ਲੀਡਰਾਂ ਦੇ ਢਿੱਡ ਨਹੀਂ ਭਰਦੇ, ਨੌਕਰੀ ਜਿਹੜੀ ਆ ਉਹ ਪੈਸੇ ਵਾਲੇ ਨੂੰ ਆ, ਮਾਤੜ ਬੰਦੇ ਨੂੰ ਕੋਈ ਪੁੱਛਦਾ ਨਹੀਂ। ਦਫ਼ਤਰਾਂ ਚਲਾ ਜਾਈਏ, ਪੱਗ ਵਾਲਾ ਤੇ ਕੋਈ ਲੱਭਦਾ ਨਹੀਂ। ਕੀ ਗੱਲ ਆ, ਪੱਗ ਵਾਲੇ ਪੜ੍ਹੇ ਲਿਖੇ ਨਹੀਂ ਆ? ਤੁਸੀਂ ਨੇੜੇ ਨਹੀਂ ਆਉਣ ਦਿੰਦੇ ਹੈਂ। ਤੇ ਜੇ ਕਿਸੇ ਨੇ ਪੱਗ ਬੰਨ੍ਹੀ, ਉਹਦੇ ਸਿਰ ਤੇ ਵਾਲ ਨਹੀਂ ਆ। ਕਹਿਣ ਤੋਂ ਭਾਵ ਹੈ ਕਿ ਤੁਸੀਂ ਮਾਹੌਲ ਹੀ ਇੱਦਾਂ ਦਾ ਬਣਾ ਦਿੱਤਾ ਨਲਾਇਕੀਆਂ ਸਰਕਾਰਾਂ ਦੀਆਂ ਨੇ। ਇਹ ਕਹਿੰਦਾ ਜਦੋਂ ਆ ਕੇਜਰੀਵਾਲ ਜਿਹੜਾ 3.5 ਫੁੱਟ ਦਾ ਸੀ, ਨਹੀਂ ਜੀ ਲੋਕੀ ਵਾਪਸ ਆਉਣਗੇ। ਉਹ ਟਰੰਪ ਤੇ ਵਾਪਸ ਭੇਜੀ ਜਾਂਦਾ, ਪੁਰਤਗਾਲ ਵਾਲੇ ਭੇਜੀ ਜਾਂਦੇ, ਇੰਗਲੈਂਡ ਵਾਲੇ ਭੇਜੀ ਜਾਂਦੇ ਨਹੀਂ, ਇਹ ਪੋਲੈਂਡ ਜਿੱਥੇ ਮੈਂ ਰਹਿੰਦਾ ਵੀ ਭੇਜੀ ਜਾਂਦੇ ਨਹੀਂ। ਤੇ ਸਾਰੇ ਇਹਨਾਂ ਦੀ ਇੱਕ ਟਰੰਪ ਨੇ ਤਾਂ ਰੌਲਾ ਹੀ ਪਾਇਆ ਸੀ, ਉਹ ਤਾਂ ਬਦਨਾਮ ਹੀ ਹੋਇਆ। ਸਾਰਿਆਂ ਦੀ ਰਾਜਨੀਤੀ ਹੈ ਵੀ ਇਹਨਾਂ ਨੂੰ ਪਿੱਛੇ ਭੇਜੋ, ਕਿਉਂ ਰੱਖਣ? ਤੇ ਪਿੱਛੇ ਜਿਹੜੇ ਹਾਲਾਤ ਬਣਾ ਦਿੱਤੇ ਨੇ। ਗੱਲ ਇਹ ਆ ਵੀ ਜੇ ਸਾਡਾ ਸਿਸਟਮ ਵਧੀਆ ਹੋਵੇ ਤੇ ਲੋੜ ਕੀ ਇੱਥੇ ਆ ਕੇ ਨੌਜਵਾਨਾਂ ਨੂੰ ਧੱਕੇ ਖਾਣ ਦੀ?
ਸਰਕਾਰ ਦੀਆਂ ਨਲਾਇਕੀਆਂ, ਨੌਕਰੀਆਂ ਜਿਹੜੀਆਂ ਨੇ ਉਹ ਪੰਜਾਬ ਦੇ ਮੁੰਡਿਆਂ ਨੂੰ ਮਿਲਦੀਆਂ ਨਹੀਂ, ਉੱਥੋਂ ਹਰਿਆਣੇ ਵਾਲੇ ਨੂੰ ਨੌਕਰੀ ਮਿਲ ਗਈ ਜੀ, ਕਿਤੋਂ ਲਿਆ ਕੇ ਵਾੜ ਦਿੱਤੇ ਜੀ, ਕਿਤੋਂ ਲਿਆ ਕੇ ਵਾੜ ਦਿੱਤੇ। ਚੰਡੀਗੜ੍ਹ 'ਚ ਜਿਹੜਾ ਕੋਟਾ ਹੁੰਦਾ ਸੀ ਸਾਡਾ 60-40 ਦਾ, ਉਹ 'ਚ ਮੈਨੂੰ ਲੱਗਦਾ ਵੀ ਉਹ ਬਹੁਤ ਗਿਰਾਵਟ ਥੱਲੇ ਆ ਗਈ ਹੈ, ਪੁੱਛਦਾ ਕੋਈ ਨਹੀਂ ਉੱਥੇ। ਕਹਿਣ ਤੋਂ ਭਾਵ ਹੈ ਵੀ ਅਸੀਂ ਇੰਨੇ ਨਲਾਇਕ ਹੋ ਗਏ ਹਾਂ, ਸਰਕਾਰਾਂ ਇੰਨੀਆਂ ਨਲਾਇਕ ਹੋ ਗਈਆਂ, ਲੀਡਰ ਇੰਨੇ ਕਰਪਸ਼ਨ, ਲੀਡਰਾਂ ਦੇ ਢਿੱਡ ਏਡੇ ਏਡੇ ਵੱਡੇ ਆ ਕਿ ਭਰਦੇ ਨਹੀਂ ਕਦੇ ਇਹਨਾਂ ਦੇ। ਤੇ ਗੱਲ ਇਹ ਆ, ਪੈਸਾ ਨਾਲ ਜਾਣਾ। ਇਸ ਕਰਕੇ ਮੈਂ ਕਹਿੰਦਾ ਵੀ ਨਿੱਤ ਅੱਜ ਫਿਰ ਕੇ ਬੱਸ ਪਲਟੀ ਪਈ। ਗੱਲ ਇਹ ਆ ਵੀ ਜੇ ਗਲਤੀ ਕਰਨ ਵਾਲਿਆਂ ਨੂੰ ਸਜ਼ਾ ਨਾ ਮਿਲੇਗੀ, ਹੁਣ ਤੁਸੀਂ ਗਾਂ ਨੂੰ ਕਿਹੜੀ ਸਜ਼ਾ ਦੇ ਦੇਗੇ ਹੋ, ਕੁੱਤੇ ਨੂੰ ਕਿਹੜੀ ਸਜ਼ਾ ਦੇ ਦੇਗੇ ਹੋ, ਡੰਗਰ ਨੂੰ ਕਿਹੜੀ ਸਜ਼ਾ ਦੇ ਦੇਗੇ ਹੋ? ਭਰਾਵਾ, ਜੇ ਕਿਸੇ ਦੀ ਕੋਈ ਰਿਸ਼ਤੇਦਾਰ ਵੀ ਹੈ ਤੇ ਉਹਨੂੰ ਬੰਨ੍ਹ ਕੇ ਆਪਣੇ ਘਰ ਰੱਖੋ। ਅਵਾਰਾ ਕੁੱਤਿਆਂ ਨੂੰ ਸਰਕਾਰ ਪਾਵੇ ਨੱਥ। ਬੰਦੇ ਮਾਰਨ ਲੱਗੇ ਤੇ ਪੁਲਿਸ 1 ਮਿੰਟ ਲਾਉਂਦੀ, ਤੇ ਕੁੱਤਿਆਂ ਦੇ ਭੂਆ ਦੇ ਪੁੱਤ ਨੇ, ਜਿਹਨਾਂ ਨੂੰ ਬਚਾ ਬਚਾ ਕੇ ਰੱਖੇ ਹੋਏ ਨੇ, ਕੋਈ ਜਗ੍ਹਾ ਬਣਾ ਦਿਓ, ਉੱਥੇ ਰੱਖ ਲਓ ਉਹਨਾਂ ਨੂੰ ਉੱਥੇ। ਕਹਿਣ ਤੋਂ ਭਾਵ ਆ ਵੀ ਇਹ ਨੌਜਵਾਨ ਜਿਹੜੀ ਸਾਡਾ ਜਿਹੜਾ ਸਿਸਟਮ ਆ, ਹਰ ਪਾਸੇ ਕਰਪਸ਼ਨ ਹੈ, ਹੇਰਾ ਫੇਰੀ ਹੈ, ਬੇਈਮਾਨੀ ਹੈ। ਲੀਡਰ ਕਰਪਸ਼ਨ ਕਰਦੇ ਨੇ, ਅਫਸਰ ਕਰਪਸ਼ਨ ਕਰਦੇ ਨੇ, ਔਰ ਸਾਡੇ ਲੋਕਾਂ ਦਾ ਜਿਹੜਾ ਸੰਤੁਲਨ ਆ ਉਹ ਬਿਲਕੁਲ ਹੀ ਖੋਇਆ ਹੋਇਆ। ਇਹਨਾਂ ਨੇ ਫਿਰ ਅੱਗਾ ਨਹੀਂ ਵੇਖਣਾ, ਪਿੱਛਾ ਨਹੀਂ ਦੇਖਣਾ, ਦੇ ਤੇਰੇ ਦੀ ਹਾਰਨ ਮਾਰ ਮਾਰ ਕੇ, ਇਹਨਾਂ ਕਦੇ ਆਹ ਮੁਲਕਾਂ 'ਚ ਕੋਈ ਹਾਰਨ ਮਾਰਦੇ ਨੇ ਤੇ ਇਹਨਾਂ ਨੇ ਸਿਰ ਜਿਹੜਾ ਆ ਦਰਦ ਲਾ ਦਿੰਦੇ ਨੇ। ਤੇ ਹਾਲਾਤ ਏਡੇ ਮਾੜੇ ਹੋਏ ਪਏ ਆ ਵੀ ਬਦਤਰ ਹੋਏ ਪਏ ਆ ਵੀ ਕਦੇ ਉੱਥੇ ਐਕਸੀਡੈਂਟ ਹੋ ਗਿਆ, ਉੱਥੇ ਮਰ ਗਏ, ਉੱਥੇ ਹੋ ਗਏ, ਉੱਥੇ ਮਰ ਗਏ, ਉੱਥੇ ਹੋ ਗਏ, ਉੱਥੇ ਮਰ ਗਏ। ਗੱਲ ਇਹ ਆ ਵੀ ਇਹਨੂੰ ਸਿਸਟਮ ਨੂੰ ਲਾਗੂ ਕਰੋ ਤੇ ਲੋਕਾਂ ਨੂੰ ਚੰਗੀ ਤਰ੍ਹਾਂ ਸਮਝਾਓ ਤੇ ਸਕੂਲਾਂ 'ਚ ਪ੍ਰੈਕਟੀਕਲ ਕਰਾਓ। ਸਕੂਲਾਂ 'ਚ ਤੁਸੀਂ ਪੜ੍ਹਾ ਤਾ ਹੀਰ ਰਾਂਝਾ ਸੀ, ਇਹ ਸੱਸੀ ਪੁੰਨੂ ਸੀ, ਇਹ ਮਿਰਜ਼ਾ ਸਾਹਿਬਾ ਸੀ, ਹੈਂ, ਇਹ ਸੋਹਣੀ ਮਹੀਵਾਲ ਸੀ। ਉਹ ਇਹਦਾ ਸਾਡਾ ਗੁਰਮਤਿ ਨਾਲ ਕੀ ਸੰਬੰਧ ਹੈ? ਪੰਜਾਬ ਦੇ ਫਲਸਫੇ ਦੇ ਨਾਲ ਕੀ ਸੰਬੰਧ ਹੈ? ਜਿਹੜੀਆਂ ਚੀਜ਼ਾਂ ਪੜ੍ਹੀਆਂ, ਰੂਲ ਸਿਸਟਮ ਜਿਹੜੇ ਨੇ ਉਹ ਸਕੂਲਾਂ 'ਚ ਪੜ੍ਹਾਓ, ਜਿੱਦਾਂ ਇਹ ਪੜ੍ਹਾਉਂਦੇ ਨੇ ਬੱਚਿਆਂ ਨੂੰ। ਉੱਥੇ ਤੁਸੀਂ ਮੈਡਮਾਂ ਰੱਖੀਆਂ ਨੇ 5-5 ਹਜ਼ਾਰ ਤੇ ਪ੍ਰਾਈਵੇਟ ਸਕੂਲਾਂ 'ਚ, ਉਹ ਪੰਜਾਬੀ 'ਚ ਗੱਲ ਹੀ ਨਹੀਂ ਕਰਦੀਆਂ। ਕਹਿਣ ਤੋਂ ਭਾਵ ਕਿ ਇਹ ਹਾਲਾਤ ਜਿਹੜੇ ਬਣਾ ਦਿੱਤੇ ਨੇ ਇਹ ਸਰਕਾਰਾਂ ਇੱਥੇ ਹੁਣ ਸਾਰੀਆਂ ਵੇਖ ਲਈਆਂ, ਅਕਾਲੀਆਂ ਦਾ ਵੀ ਗੰਦ ਪਾਇਆ ਸੀ ਉਹ, ਇਹ ਪੰਥਕ ਸਰਕਾਰ ਹੈ, ਕਾਂਗਰਸ ਦਾ ਬੇੜਾ ਗਰਕ ਹੋ ਗਿਆ, ਤੇ ਇਹ ਜਿਹੜੀ ਰਹਿੰਦੀ ਖੂੰਹਦੀ ਟੋਪੀ ਵਾਲੀ ਪਾਰਟੀ, ਇਹਦਾ ਬੇੜਾ ਗਰਕ ਹੋ ਗਿਆ, ਕਿਉਂਕਿ ਸਾਰੇ ਕਰਪਸ਼ਨ ਦੇ ਵਿੱਚ ਨੇ। ਇਹ ਆਪਣੀਆਂ ਬਦਲਾਖੋਰ ਦੀਆਂ ਨੀਤੀਆਂ, ਉਹਨੇ ਮੈਨੂੰ ਉਹ ਕਹਿ ਦਿੱਤਾ, ਮੈਨੂੰ ਉਹਨੇ ਕਹਿ ਦਿੱਤਾ, ਉਹਨਾਂ ਕਰਕੇ ਤੁਸੀਂ ਕਰੀ ਜਾਂਦੇ ਹੋ। ਇਸ ਕਰਕੇ ਨੌਜਵਾਨ ਦਾ ਭਵਿੱਖ ਖਤਰੇ 'ਚ ਪਾਉਣ ਵਾਲੇ ਇਹ ਸਰਕਾਰਾਂ ਨਲਾਇਕ ਸਰਕਾਰਾਂ ਨੇ। ਇਹ ਲੰਚ ਇਕੱਠਾ, ਡਿਨਰ ਇਕੱਠਾ, ਸਾਰਾ ਕੁਛ ਇਹਨਾਂ ਦਾ ਇਕੱਠਾ। ਵਿਧਾਨ ਸਭਾ 'ਚ ਸੈਸ਼ਨ ਰੱਖ ਕੇ ਉਹ ਇੱਕ ਦੂਜੇ ਨੂੰ ਤੁਹਮਤਾਂ ਲਾਉਣਗੇ, ਬੋਲਣਗੇ ਤੇ ਮੁੜ ਕੇ ਦੰਦ ਕੱਢਦੇ ਬਾਹਰ ਆਉਣਗੇ ਤੇ ਆਰਾਮ ਨਾਲ ਚਾਹ ਪਾਣੀ ਇਕੱਠੇ ਪੀਂਦੇ ਨੇ ਤੇ ਮੂਰਖ ਲੋਕ ਬਣ ਜਾਂਦੇ ਨੇ। ਲੋਕ ਮੈਂ ਕਹਿੰਦਾ ਭਈ ਆਪ ਸਿਆਣੇ ਬਣਨ।
ਇਹਨਾਂ ਦੇ ਲੋਕਾਂ ਨੂੰ ਕੋਈ ਲੋੜ ਨਹੀਂ ਇਹਨਾਂ ਦੇ ਪਿੱਛੇ ਫਿਰਕਾ ਪ੍ਰਸਤੀ, ਇੱਕ ਦੂਜੇ ਨਾਲ ਜ਼ਹਿਰ ਘੋਲਣ ਦੀ। ਇਹਨਾਂ ਨੇ ਤੇ ਬੰਦੇ ਰੱਖੇ ਹੁੰਦੇ ਨੇ ਗਲਤ, ਇਹਨਾਂ ਦੇ ਭੌਂਕਣ ਵਾਸਤੇ ਰੱਖੇ ਹੁੰਦੇ ਨੇ। ਉਹ ਇਹ ਸਰਕਾਰਾਂ ਰੱਖਦੀਆਂ, ਤੁਹਾਨੂੰ ਪਤਾ ਹੀ ਹੈ। ਅੱਜ ਚੌਥੇ ਕੁ ਦਿਨ ਸ਼ਿਵ ਸੈਨਾ ਵਾਲੇ ਬਕਵਾਸ ਕਰਨ ਲੱਗ ਪਏ ਨੇ, ਕਿਉਂ ਕਰਦੇ ਨੇ? ਆਪਣੇ ਗਿੱਟੇ 'ਚ ਗੋਲੇ ਮਾਰੇ ਗਨਮੈਨ ਲੱਭਣ ਲੱਗ ਪਏ ਨੇ। ਜੇ ਉਹਨਾਂ ਨੂੰ ਨੱਥ ਪਾਈ ਹੋਵੇ, ਆਖੇ ਬੋਲਣ ਕੋਈ ਵੀ ਗੱਲ ਇਹ ਵੀ ਗਨਮੈਨ ਨਹੀਂ ਮਿਲਣੇ। ਬੰਦੇ ਦੇ ਪੁੱਤ ਬਣ ਜਾਓ, ਆਪਣੀ ਜ਼ਬਾਨ ਤੇ ਕੰਟਰੋਲ ਰੱਖੋ। ਅਗਲੇ ਨਾਲ ਬੋਲਣਾ ਹੀ ਅਗਲੇ ਨੇ। ਕਹਿਣ ਤੋਂ ਭਾਵ ਹੈ ਕੋਈ ਲੋਕਾਂ ਨੂੰ ਨਾ ਕੋਈ ਹਿੰਦੂ ਲੜ ਕੇ ਰਾਜੀ ਹੈ ਜਿਹੜਾ ਸੱਚਾ ਹਿੰਦੂ ਹੈ, ਨਾ ਕੋਈ ਸਿੱਖ ਲੜ ਕੇ ਰਾਜੀ ਹੈ, ਨਾ ਕੋਈ ਈਸਾਈ ਲੜ ਕੇ ਰਾਜੀ ਹੈ, ਨਾ ਕੋਈ ਬੁੱਧ। ਇਹ ਲੜਾਉਣ ਵਾਲੇ ਵੀ ਜਿਹੜੇ ਆ, ਲੋਕਾਂ 'ਚ ਫਿਰਕਾ ਪ੍ਰਸਤੀ ਘੋਲਣ ਵਾਲੇ ਜਿਹੜੇ, ਇਹ ਪ੍ਰਸ਼ਾਸਨ, ਅਧਿਕਾਰੀ ਜ਼ਿੰਮੇਵਾਰ ਨੇ ਤੇ ਸਰਕਾਰਾਂ ਜ਼ਿੰਮੇਵਾਰ ਨੇ। ਤੇ ਕੁਛ ਕੁ ਲੋਕ ਨਾ ਪਾਲਤੂ ਪਾਲੇ ਹੋਏ ਨੇ ਅੱਗੇ ਬਕਵਾਸ ਕਰਨਾ, ਤੂੰ ਸਿੱਖਾਂ ਖਿਲਾਫ ਬੋਲਦੇ, ਤੂੰ ਹਿੰਦੂਆਂ ਖਿਲਾਫ ਬੋਲਦੇ, ਤੂੰ ਮੁਸਲਮਾਨਾਂ ਖਿਲਾਫ ਬੋਲਦੇ, ਤੂੰ ਫਲਾਣੇ ਥਾਂ ਬੋਲਦੇ, ਇੱਕ ਦੂਜੇ ਅੰਦਰ ਜ਼ਹਿਰ ਘੋਲਣਾ, ਇਹ ਨਾ ਰੱਖੇ ਹੁੰਦੇ ਨੇ ਆਪਣੇ ਅੱਗੇ, ਅੱਗੇ ਡੌਗ ਪਾਲੇ ਹੁੰਦੇ ਨੇ ਇਹਨਾਂ ਨੇ। ਉਹ ਕੰਮਾਂ ਵਾਸਤੇ ਉਹਨਾਂ ਨੂੰ ਥੋੜ੍ਹੀ ਬਹੁਤੀ ਹੁਣ ਫੈਸਿਲਿਟੀ ਮਿਲ ਜਾਂਦੀ ਹੈ, ਵਿਹਲਣ ਦੇ ਨਾਲ ਆਪਣਾ ਗਵਾਰ ਹੁੰਦੇ ਨੇ ਲੋਕ। ਇਸ ਕਰਕੇ ਮੈਂ ਤਾਂ ਕਹਿੰਦਾ ਵੀ ਲੋਕੋ, ਤੁਸੀਂ ਖੁਦ ਸਿਆਣੇ ਬਣੋ ਤੇ ਆਪਣੀ ਜਾਨ ਦੀ ਖੁਦ ਰਾਖੀ ਕਰੋ। ਸਰਕਾਰਾਂ ਤੋਂ ਅਸੀਂ ਕੀ ਆਸ ਰੱਖ ਸਕਦੇ ਹਾਂ? ਇਹਨਾਂ ਦੇ ਪਤਾ ਨਹੀਂ ਕਿੰਨੀਆਂ ਕੁ ਜਵਾਨੀਆਂ ਜਿਹੜੀਆਂ ਨੇ ਉਹ ਮੌਤ ਦੇ ਘਾਟ ਉਤਾਰ ਦਿੱਤੀਆਂ ਇਹਨਾਂ ਨੇ ਗਲਤ ਸਿਸਟਮਾਂ ਨੇ। ਇਸ ਕਰਕੇ ਭਰਾਵਾ, ਭਰਾਤੀ ਭਾਵ ਕਾਇਮ ਰੱਖੋ ਆਪਸ ਵਿੱਚ। ਤੇ ਮੈਂ ਇਹੋ ਗੱਲ ਕਹਾਂਗਾ ਵੀ ਇਹ ਮੁੰਡਾ ਜੋ ਨੌਜਵਾਨ ਗਾਇਕ ਸੀ, ਸਤਿਗੁਰੂ ਸੱਚੇ ਪਾਤਸ਼ਾਹ ਚਰਨਾਂ 'ਚ ਅਰਦਾਸ ਹੈ ਵੀ ਮਹਾਰਾਜ ਨੂੰ ਤੰਦਰੁਸਤੀ ਬਖਸ਼ੇ। ਛੋਟੇ ਛੋਟੇ ਬੱਚੇ ਹੈ, ਮਾਂ ਹੈ, ਬਾਪ ਸਿਰ ਤੇ ਨਹੀਂ ਹੈ। ਤੇ ਇਸ ਕਰਕੇ ਖੁਦ ਅਸੀਂ ਸਿਆਣੇ ਹੋ ਕੇ ਚੱਲੀਏ। ਤੇ ਮੈਂ ਕਹਿੰਦਾ ਵੀ ਜਿਹੜੇ ਅਵਾਰਾ ਪਸ਼ੂ, ਅਵਾਰਾ ਗਾਵਾਂ ਗੂਵਾਂ, ਇਹਨਾਂ ਨੂੰ ਭਰਾਵਾ ਜਿਹਦੇ ਜਿਹਦੀਆਂ ਹੈ ਨਾ, ਉਹ ਲੱਗਦੀਆਂ ਆਪਣੇ ਘਰ ਲੈ ਜਾਓ ਤੇ ਲੋਕਾਂ ਨੂੰ ਜੀ ਲੈਣ ਦਿਓ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।